ਲੈ ਆਉਂਦੇ ਆ ਵੱਡੇ ਨੱਕ ਵਾਲੇ, ਕਰਦੀ ਇਹਨਾਂ ਨਾਲ ਗੱਲ। ਵੇ ਸ਼ਿੰਦਿਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਸਤਿ ਸ੍ਰੀ ਅਕਾਲ। ਲੈ ਕਰਦੇ ਫਿਰਦੇ ਪ੍ਰਬੰਧ ਹੈ, ਵਧਾਈਆਂ ਤੁਹਾਨੂੰ, ਵਧਾਈਆਂ ਸ਼ਿੰਦਿਆ ਤੈਨੂੰ, ਪ੍ਰਬੰਧ ਕਰਦੇ ਫਿਰਦੇ ਹੋ ਹੁਣ।
ਉਹ ਕਿੱਥੇ ਚਾਚੀ, ਉਹ ਅਸੀਂ ਤਾਂ ਆਪ ਥਾਂ ਥਾਂ ਤੋਂ ਮੂੰਹ ਲੁਕਾਉਂਦੇ ਫਿਰਨੇ ਆ। ਜਿਸ ਉਮਰ 'ਚ ਅਸੀਂ ਜਵਾਕ ਜੰਮਣਾ ਸੀ, ਉਹ ਸਾਡੀ ਮਾਂ ਜੰਮੀ ਫਿਰਦੀ ਹੈ।
ਇਹ ਨਹੀਂ ਹਟਦੇ।
ਵੀ ਚੱਲ ਕੋਈ ਨਹੀਂ ਭਾਈ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਹੈ। ਦੇਖ ਹੁਣ ਤਾਂ ਨਾ ਤੁਸੀਂ ਸਗੋਂ ਕਰੋ ਸਾਰਾ ਪ੍ਰਬੰਧ, ਕੱਲ ਨੂੰ ਪਰਸੋਂ ਤੇਰੀ ਮਾਂ ਦਾ ਕੇਸ ਹੋ ਜਾਊਗਾ, ਫਿਰ ਭਾਈ ਖੁਸਰੇ ਨੱਚਣ ਆਉਣਗੇ, ਵਧਾਈਆਂ ਸ਼ਧਾਈਆਂ ਦਾ ਹੀ ਕਰਨਾ ਪ੍ਰਬੰਧ, ਫਿਰ ਲੋਹੜੀ ਦੀਵਾਲੀ ਵੀ ਦੇਣੀ ਆ ਹੈ, ਇਹ ਤਾਂ ਫਿਰ ਕਰਨਾ ਹੀ ਪੈਣਾ। ਉਹ ਐਂ ਕਰਿਓ, ਤੇਰੀ ਮਾਂ ਤਾਂ ਹੁਣ ਜਵਾਕ ਸਾਂਭਿਆ ਨੀ ਜਾਣਾ, ਇਸ ਉਮਰੇ ਆਪਦੇ ਬੁੱਢੇ ਹੱਡ ਸਾਂਭੂਗੀ ਕਿ ਜਵਾਕ ਸਾਂਭੂਗੀ? ਜਵਾਕ ਤਾਂ ਤੁਸੀਂ ਦੋਹੇ ਜੀ ਰਲ ਮਿਲ ਕੇ ਪਾਲ ਲਿਓ ਚੰਗਾ। ਮੈਨੂੰ ਤਾਂ ਲੋਕ ਐਂ ਕਹਿੰਦੇ ਵੀ ਤੂੰ ਤਾਂ ਭਾਈ ਸੁੱਕੀ ਵੇਲ ਵਾਂਗੂ ਫਿਰਦੀ ਆ, ਤੇ ਤੇਰੀ ਜਠਾਣੀ ਦੇ ਕਹਿੰਦੇ ਇੱਕ ਜਵਾਕ ਹੋਰ ਹੋਣ ਵਾਲਾ, ਕਹਿੰਦੇ ਉਹ ਵੀ ਇਸ ਉਮਰੇ। ਹੁਣ ਕੀ ਕਰੀਏ ਪੁੱਤ, ਗੱਲਾਂ ਸੁਣਨੀਆਂ ਪੈਂਦੀਆਂ ਕਿ ਨਹੀਂ? ਹੁਣ ਤੁਸੀਂ ਵੀ ਤਾਂ ਨੱਕ ਲੁਕਾਉਂਦੇ ਫਿਰਦੇ ਆ। ਇਹ ਤਾਂ ਐਂ ਹੁੰਦਾ ਸਾਰੇ ਟੱਬਰ ਨੂੰ ਭਾਈ, ਕਰਦਾ ਕੋਈ ਹੋਰ ਆ, ਭਰਦਾ ਕੋਈ ਹੋਰ ਆਗਾ, ਐਂ ਹੋ ਜਾਂਦੀ ਹੈ ਗੱਲ।
ਇਹ ਪੱਟੂ ਘਰ, ਇਹ ਨਹੀਂ ਹਟਦੇ।
ਚੱਲ ਕੋਈ ਨੀ, ਮਨ ਨਾ ਖਰਾਬ, ਲੜਿਓ ਨਾ ਚੰਗਾ ਤੁਸੀਂ।
ਆ ਵੇਖ ਲੋ, ਗੱਲਾਂ ਗੱਲਾਂ ਵਿੱਚ ਅਗਲੀ ਕੀ ਕੁਛ ਸੁਣਾ ਕੇ ਚਲ ਗਈ, ਥੂ ਥੂ ਕਰਕੇ ਚਲ ਗਈ ਤੁਹਾਡੇ ਮੂੰਹ ਤੇ।
ਉਹ ਲੋਕਾਂ ਨਾਲ ਜ਼ਿਆਦਾ ਨਾ ਤੂੰ ਠਿੱਠ ਕਰਦੀ ਆ ਮੈਨੂੰ।
ਮੈਂ ਤੇ ਆਪੇ ਤੁਹਾਨੂੰ ਠੇਠ ਕਰਨਾ, ਤੁਹਾਨੂੰ ਮੇਰੇ ਗੱਲਾਂ ਚੁੱਭਦੀਆਂ ਜੋ ਆ, ਮੇਰੇ ਨਾਲ ਵਾ ਤੁਹਾਨੂੰ ਲੋਕਾਂ ਦੀਆਂ ਗੱਲਾਂ ਚੁੱਭਣੀਆਂ। ਅਜੇ ਵੀ ਟਾਈਮ ਜੇ ਕੋਈ ਸੋਚ ਲਓ, ਨਹੀਂ ਤੇ ਬੈਠੇ ਤੇ ਮੂੰਹ ਹੀ ਲਟਕਾਉਂਦੇ ਰਹੋ।
ਉਹ ਕੈਲੋ ਕੈਲੋ, ਕੋਈ ਤਾਂ ਵੇਲਾ ਖੁੰਝ ਲੈਂਦਾ ਕਰ, ਕਿਉਂ ਹਰ ਵੇਲੇ ਅੱਗ ਹੀ ਲਾਉਂਦੀ ਰਹਿੰਦੀ ਐ? ਉਂਗਲਾਂ ਲਾ ਲਾ ਕੇ ਕਿਤੇ ਇਹ ਵੀ ਘਰ ਨਾ ਪਾੜ ਦੀ। ਜਿਵੇਂ ਸਾਨੂੰ ਦੋਨਾਂ ਭਰਾਵਾਂ ਨੂੰ ਅਲੱਗ ਕਰਾਤਾ, ਹੁਣ ਇਹ ਵੀ ਨਾ ਕਰਾ ਦੀ। ਵਸ ਲੈਣ ਦੇ ਘਰ, ਵਸ ਲੈਣ ਦੇ।
ਬੋਲ ਜਿਹੜਾ ਬੋਲਣਾ ਸੀਗਾ।
ਬੋਲਣ ਨੂੰ ਤਾਂ ਬਹੁਤ ਕੁਝ ਜੀ ਕਰਦਾ, ਪਰ ਮੇਰੀ ਵਸ ਨਹੀਂ ਚੱਲਦੀ।
ਨਾ ਤੈਨੂੰ ਕੀ ਸੁਣਿਆ ਵੀ ਮੈਂ ਉੱਥੇ ਉਹਨਾਂ ਨੇ ਕੀ ਕਿਹਾ ਜਵਾਕਾਂ ਨੂੰ?
ਉਹ ਦਿਖਦਾ ਸੀ ਤੇਰੇ ਐ ਐ ਹੱਥ ਕਰਦੀ ਨੇ, ਸਾਰਾ ਦਿਖਦਾ ਸੀ ਮੈਨੂੰ।
ਮੇਰੀ ਗੱਲ ਸੁਣ, ਮੇਰੇ ਨਾਲ ਲੜਨ ਦੀ ਬਾਹਲੀ ਲੋੜ ਨਹੀਂ, ਠੀਕ ਆ? ਜਿਹੜਾ ਕੁਝ ਲੋਕ ਕਹਿਣਗੇ ਉਹ ਕੁਝ ਮੈਂ ਕਹਿਤਾ ਜਵਾਕਾਂ ਨੂੰ। ਮੈਂ ਭਾਈ ਜਵਾਕਾਂ ਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਪੈਸਿਆਂ ਦਾ ਕਰ ਲਓ ਪ੍ਰਬੰਧ, ਕੱਲ ਨੂੰ ਤੁਹਾਡੀ ਮਾਂ ਮੰਜੇ ਪੈ ਜੂਗੀ ਹੈ, ਫਿਰ ਤੁਹਾਡੇ ਭਾਈ ਕੋਈ ਚਾਰ ਖੁਸਰੇ ਨੱਚਣ ਆਉਣਗੇ, ਉਹਨਾਂ ਨੂੰ ਵੀ ਵਧਾਈ ਦੇਣੀ ਹੈਗੀ, ਫਿਰ ਤੇਰੀ ਮਾਂ ਨੂੰ ਕੋਈ ਜਿਹੜਾ ਕਿਹਾ ਹੁੰਦਾ ਉਹ ਵੀ ਰਲਾ ਕੇ ਦੇਣਾਗਾ। ਮੈਂ ਤਾਂ ਇੰਨੀ ਗੱਲ ਹੀ ਕਹੀ ਆ, ਇਹੀ ਗੱਲ ਲੋਕ ਕਹਿਣਗੇ, ਤੇ ਜੇ ਮੈਂ ਕਹਦੀ ਤੇ ਮੈਂ ਮਾੜੀ ਹੋ ਗਈ?
ਉਹ ਲੋਕ ਤਾਂ ਕਹਿਣ ਕਹਿਣ, ਤੂੰ ਤਾਂ ਆਪਦੀ ਐ, ਤੂੰ ਤਾਂ ਸੋਚ ਕੁਝ, ਮਾਰ ਸ਼ਰਮ ਨੂੰ ਹੱਥ ਆਪਦੇ ਕੁਛ।
ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਭਾਈ ਕੱਲ ਨੂੰ ਕੁੜਮਾਚਾਰੀਆਂ ਪਤਾ ਲੱਗੂਗਾ, ਉਹਦਾ ਵੀ ਕੋਈ ਨੱਕ ਮੂੰਹ ਦਿਖਾਉਣਾ, ਕੱਲ ਨੂੰ ਪ੍ਰਾਹੁਣਿਆਂ ਨੂੰ ਪਤਾ ਲੱਗੂ, ਕੱਲ ਨੂੰ ਪ੍ਰਾਹੁਣੇ ਵੀ ਕੁੜੀਆਂ ਨੂੰ ਹੈ ਦੇਣਗੇ, ਕੋਈ ਜਵਾਬ ਸਵਾਬ ਕਰਨਗੇ, ਉਹ ਵਿਚਾਰੀਆਂ ਕਿੱਥੋਂ ਬੋਲਣਗੀਆਂ? ਜੇ ਮੈਂ ਤੁਹਾਡੀ ਮੂਹਰੇ ਗੱਲ ਹੋ ਕੇ ਪਹੁੰਚ ਲੈਣੀ ਆ ਤੇ ਤੁਸੀਂ ਮੇਰੇ ਗਲ ਪੈ ਜਾਂਦੇ ਹੋ।
ਆ ਬਸ ਖੇਖਣ ਨਾ ਕਰ, ਆ ਅੰਦਰ ਵੜ ਜਾ, ਆ ਜਾ ਅੰਦਰ, ਆ ਜਾ, ਆ ਜਾ। ਬਹੁਤ ਕਰ ਲਏ ਖੇਖਣ।
ਤੁਸੀਂ ਸਾਰੇ ਟੱਬਰ ਨੇ ਮਾੜੀ ਬਣਾਈ ਹੋਈ ਹੈ।
ਕੁਲਦੀਪ ਕਰ, ਏਦਾਂ ਹੀ ਖੁਸ਼ ਰਿਹਾ ਕਰ। ਡਾਕਟਰ ਨੇ ਕਿਹਾ ਬੱਚੇ ਲਈ ਤੇ ਮਾਂ ਲਈ ਦੋਵਾਂ ਲਈ ਚੰਗਾ ਏ।
ਉਹ ਸ਼ਰਮ ਕਰੋ, ਸ਼ਰਮ ਕੁਛ। ਕਿਵੇਂ ਕਿੱਕਣੀਆਂ ਪਾਉਣ ਨੇ ਬੈਠੇ।
ਤਾਂ ਦੋਵਾਂ ਨੇ ਮੈਚਿੰਗਾਂ ਕੀਤੀਆਂ।
ਉਹ ਗਲੀ ਮਹੱਲੇ 'ਚ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ ਤੂੰ। ਠੇਠ ਹੁੰਦੇ ਫਿਰਦੇ ਅਸੀਂ ਥਾਂ ਥਾਂ।
ਤੇ ਕੀ ਕਰੀਏ ਫਿਰ? ਮਾਰ ਦਵਾਂ ਤੇਰੀ ਮਾਂ ਨੂੰ? ਪੈਜੂ ਤੇਰੇ ਕਲੇਜੇ ਹੀ ਠੰਡ।
ਉਹ ਮਾਂ ਨੂੰ ਕਾਹਨੂੰ, ਸਾਨੂੰ ਮਾਰ ਦੇ ਤੂੰ। ਸਾਨੂੰ ਤਾਂ ਇਹ ਡਰ ਹੈ ਅਸੀਂ ਕੁੜੀਆਂ ਨੂੰ ਕੀ ਮੂੰਹ ਵਿਖਾਵਾਂਗੇ।
ਓਏ ਕਰਤਾ ਕੁੜੀਆਂ ਨੂੰ ਮੈਂ ਫੋਨ, ਕੁੜੀਆਂ ਦੀ ਟੈਨਸ਼ਨ ਨਾ ਲੈ ਤੂੰ ਵੱਡੀ।
ਕੁੜੀਆਂ ਨੂੰ ਤਾਂ ਤੂੰ ਦੱਸਦਾ ਹੈ, ਮੇਰੇ ਸਹੁਰਿਆਂ ਨੂੰ ਕੋਈ ਜਵਾਬ ਦੇਣ ਦੀ ਹੈ ਤੇਰੇ ਕੋਲ?
ਪੁੱਤ।
ਉਹ ਤੂੰ ਚੁੱਪ ਕਰ ਮਾਤਾ।
ਕਿਉਂ ਉੱਚੀ ਬੋਲ ਬੋਲ ਲੋਕਾਂ ਨੂੰ ਜਲੂਸ ਕਢਾਉਣਾ?
ਉਹ ਰਹਿਣ ਦੇ ਮਾਤਾ, ਅੱਗੇ ਥੋੜਾ ਨਿਕਲਿਆ।
ਸਾਰੇ ਪਿੰਡ ਵੀ ਥੂ ਥੂ ਕਰਾ ਕੇ ਰੱਖ ਦਿੱਤੀ ਤੁਸੀਂ। ਅਸੀਂ ਤੇ ਕਿਤੇ ਘਰੋਂ ਬਾਹਰ ਜਾਣ ਯੋਗ ਨਹੀਂ ਹੈਗੇ। ਜਿੱਥੇ ਜਾਂਦੇ ਲੋਕੀ ਸਾਨੂੰ ਟੀਚਰਾਂ ਕਰਦੇ ਆ।
ਜਾਨ ਲੈ ਕੇ ਮੇਰੀ ਜਾਨ ਛੱਡਣੀ ਇਹਨਾਂ ਨੇ।
ਤੇਰੇ ਕੋਲ ਨਹੀਂ ਕੁਛ ਸਰਨਾ, ਹੁਣ ਮੈਂ ਹੀ ਕਰਦੀ ਜੋ ਕਰਨਾ ਵਾ।
ਉਹ ਤੂੰ ਨਾ ਕੋਈ ਪੰਗਾ ਖੜਾ ਕਰਦੀ। ਆ ਵੇਖ ਲੋ ਹੁਣ।
ਜਾ ਗੁਲਾਮਾ, ਜਨਾਨੀ ਦੇ ਗੁਲਾਮਾ, ਜਾ ਜਾ ਫੜ ਲਾ ਉਹਨੂੰ ਜਾ ਕੇ।
ਉਹ ਜੋ ਮਰਜ਼ੀ ਕਰੋ ਯਾਰ।
ਯਾਰ ਉੱਲੂ ਦੇ ਪੱਠੇ ਕਿਧਰੋਂ ਜੰਮ ਲਏ ਨੇ।
ਓਏ ਆਹ ਕਿਹਦਾ ਫੋਨ ਆ ਗਿਆ? ਕੁੜੀ ਦਾ। ਹੈਲੋ।
ਹੈਲੋ।
ਹਾਂ ਪੁੱਤਰ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਤੁਸੀਂ ਨਾ ਜਲਦੀ ਇੱਥੇ ਆ ਜਾਓ।
ਕੀ ਗੱਲ ਪੁੱਤਰ?
ਬਾਪੂ ਜੀ, ਕੋਈ ਗੱਲ ਨਹੀਂ ਹੋਈ, ਤੁਸੀਂ ਨਾ ਜਲਦੀ ਜਲਦੀ ਇੱਥੇ ਆ ਜਾਓ ਵੀ।
ਉਹ ਸੁੱਖ ਤਾਂ ਹੈਗੀ ਐ?
ਹਾਂਜੀ ਬਾਪੂ ਜੀ, ਤੁਸੀਂ ਨਾ ਏਦਾਂ ਕਰੋ, ਤੁਸੀਂ ਇਕੱਲੇ ਆਇਓ, ਬੇਬੇ ਜੀ ਨੂੰ ਨਾਲ ਨਾ ਲਿਆਇਓ।
ਓਹੋ ਪੁੱਤਰ, ਤੂੰ ਤਾਂ ਰੋਣ ਡਈ ਐ। ਉਹ ਤੇਰੀ ਛਿੰਦੇ ਨਾਲ ਲੜਾਈ ਤਾਂ ਨਹੀਂ ਹੋ ਗਈ? ਉਹਨੇ ਕੁੱਟਮਾਰ ਤਾਂ ਨਹੀਂ ਕੀਤੀ?
ਗੱਲ ਕੁਛ ਨਹੀਂ ਹੈ ਬਾਪੂ ਜੀ, ਤੁਸੀਂ ਇੱਥੇ ਆ ਜਾਓ, ਮੈਂ ਤੁਹਾਨੂੰ ਸਾਰੀ ਗੱਲ ਇੱਥੇ ਆ ਕੇ ਦੱਸਦੀ ਆ।
ਉਹ ਚੱਲ ਤੂੰ ਫਿਕਰ ਨਾ ਕਰ, ਮੈਂ ਆ ਜਾਂਦਾ। ਇੰਨੀ ਕੀ ਜ਼ਰੂਰੀ ਗੱਲ ਹੋ ਗਈ? ਚੱਲ ਚੱਲ ਮਨਾ, ਅੱਜ ਹੀ ਚੱਲਦੇ ਆ।
ਪਹਿਲੋ।
ਕੀ?
ਇੱਥੇ ਬੈਠ, ਗੱਲ ਸੁਣ ਮੇਰੀ।
ਕੀ ਹੋ ਗਿਆ?
ਠੰਡੇ ਦਿਮਾਗ ਤੇ ਧਿਆਨ ਨਾਲ ਗੱਲ ਸੁਣ।
ਹੂੰ।
ਪਰਮਾਤਮਾ ਨੇ ਆਪਾਂ ਨੂੰ ਹੁਣ ਤੱਕ ਬੱਚੇ ਤੋਂ ਵਾਂਝੇ ਰੱਖਿਆ।
ਹੂੰ।
ਹੋ ਸਕਦਾ ਉਹਦੀ ਰਜ਼ਾ ਕੁਛ ਹੋਰ ਹੋਵੇ। ਆ ਬਾਈ ਤੇ ਭਰਜਾਈ ਦਾ ਜਿਹੜਾ ਬੱਚਾ ਹੋਣ ਵਾਲਾ, ਮੈਂ ਬਾਈ ਨਾਲ ਗੱਲ ਕਰੂੰ, ਉਹ ਆਪਾਂ ਗੋਦ ਲੈ ਲਾਂਗੇ। ਤੇ ਤੂੰ ਸ਼ਰੀਕੇਬਾਜ਼ੀ ਛੱਡ ਕੇ ਨਾ ਭਰਜਾਈ ਦਾ ਖਿਆਲ ਰੱਖਿਆ ਕਰ, ਨਾਲੇ ਮਿੱਠੀ ਪਿਆਰੀ ਰਿਹਾ ਕਰ।
ਚੱਲ ਕੋਈ ਨਹੀਂ, ਸੋਚਾਂਗੇ। ਮੈਂ ਸ਼ਰੀਕਾਂ ਦਾ ਪੁੱਤ ਪਾਲੂੰਗੀ? ਇਹਨੂੰ ਤਾਂ ਅਕਲ ਦੀ ਮੌਤ ਨਹੀਂ, ਪਤਾ ਨਹੀਂ ਉਹਨੂੰ ਕੌਣ ਪੜਾਉਂਦਾ ਲਿਖਾਉਂਦਾ ਗਾ। ਮੈਂ ਤਾਂ ਆਪਦਾ ਹੀ ਜੰਮੂ, ਆਪਦਾ ਹੀ ਪਾਲੂੰਗੀ। ਸ਼ਰੀਕ ਦਾ ਪੁੱਤ ਤਾਂ ਸੱਪ ਬਰਾਬਰ ਪਾਲਣਾ ਗਾ। ਕੱਲ ਨੂੰ ਅਗਲਾ ਜ਼ਮੀਨ ਚੋਂ ਹਿੱਸਾ ਲੈ ਕੇ ਆਓ ਜਾਊ, ਆਓ ਜਾਊ, ਇਹਨੂੰ ਕੀ ਕਹਿਣਾ ਗਾ? ਬਸ ਰੋਟੀਆਂ ਖਾਣ ਜਾਣਦਾ ਤੇ ਲੋਕਾਂ ਦੀਆਂ ਗੱਲਾਂ ਚ ਆਉਣ ਜਾਣਦਾ।
ਉਹ ਮੇਰੀ ਗੱਲ ਤੇ ਗੌਰ ਕਰੀ, ਠੰਡੇ ਦਿਮਾਗ ਨਾਲ ਸੋਚੀ ਜ਼ਰੂਰ।